ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਨੇੜੇ। ਰਸੂਲਪੁਰ ਤੋਂ ਜਿਹੜੀ ਸੜਕ ਕੌਂਕਿਆਂ ਨੂੰ ਜਾਂਦੀ, ਕੌਂਕੇ ਖੋਸਿਆਂ ਨੂੰ, ਉਹ ਸੜਕ ਤੇ ਵੀਰ ਦਾ ਘਰ ਆ। ਆ ਮੋਟਰਸਾਈਕਲ ਦੀਆਂ ਆਵਾਜ਼ਾਂ ਆਈਆਂ ਤੁਹਾਨੂੰ ਸੁਣਦੀਆਂ ਹੋਣਗੀਆਂ ਵੀਡੀਓ 'ਚ। ਬਾਰ ਦੇ ਮੂਹਰ ਦੀ ਸੜਕ ਲੰਘਦੀ ਹੈ ਵੀਰ ਦੇ, ਜਿਹੜੀ ਕੌਂਕਿਆਂ ਨੂੰ ਜਾਂਦੀ ਹੈ। ਖੇਤ 'ਚ ਵੀਰ ਬੈਠਾ ਆ। ਸਾਰੀਆਂ ਵਹਿੜਾਂ ਸੇਲ ਹੈ, ਸੂਈਆਂ ਸਵਾਈਆਂ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ, ਨਿੱਕੇ ਨਿੱਕੇ ਭਾਅ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਂ ਦੱਸ ਦਈਏ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਫੋਨ ਨੰਬਰ ਦੱਸ ਦਈਏ।
88476 70927।
ਇਹ ਤੋਂ ਹੀ ਕਰ ਸੋਹਣੀ ਜੀ ਜਰਸੀ ਤੋਂ ਸ਼ੁਰੂ।
ਇਹ ਮੂੰਹੋਂ ਚਾਰ ਦੰਦ ਆ ਬਾਈ। ਤੇ ਆਹ ਬੱਚਾ ਵਾ, ਅੱਜ ਪੰਜਵਾਂ ਦਿਨ ਆ ਸੂਈ ਨੂੰ।
ਜਿਹੜਾ ਦੁੱਧ ਬੋਲਾ ਚੋ ਲੈਣਾ ਕਿੰਨਾ?
14 ਕਿਲੋ ਆ ਬਾਈ।
ਕਿੰਨਾ ਕੁ ਪਿਆ ਜੂ?
ਬਾਈ 16 17 ਦਾ ਪਿਆਉਣ ਦਾ ਹੱਕ ਆ, ਬਾਕੀ ਆਪਦੀ ਸਮਝ।
ਲਓ ਜੀ, ਬਾਈ ਕਹਿੰਦਾ ਬਾਕੀ ਆਪਦੀ ਸਮਝ ਆ। ਅੱਜ 14 ਕਿਲੋ ਤਿਆਰ ਹੈ, 7 ਕਿਲੋ ਅਗਲਾ ਤੜਕੇ 5 ਵਜੇ ਚੋਲੇ ਆ ਕੇ, 7 ਕਿਲੋ ਹੀ ਅਗਲਾ ਆਥਣੇ 5 ਵਜੇ ਚੋਲੇ। ਜੇ 5 ਵਜੇ ਸਵੇਰ ਚੋਣੇ ਆ ਤਾਂ ਸ਼ਾਮ ਨੂੰ ਵੀ 5 ਵਜੇ, ਜੇ 6 ਵਜੇ ਚੋਣੇ ਤਾਂ ਸ਼ਾਮ ਨੂੰ 6 ਵਜੇ, ਜਿੰਨੇ ਦਿਨ ਜੀ ਕਰਦਾ ਚੋ ਕੇ ਲੈ ਜਾਓ। ਜਰਸੀ ਬਰੀਡ, ਹਾਂ, ਚੰਗੇ ਕੱਦ ਕਾਠ ਵਾਲੀ ਜਰਸੀ, ਤਾਜੀ ਸੂਈ ਸਵਾਈ, ਥਣ ਭਾਂਡੇ ਦੀ ਸਾਫ ਸੁਥਰੀ ਹੈ।
ਬਾਕੀ ਵੱਡੀ ਆ ਵੈੜ, ਛੋਟੀ ਨਹੀਂ ਹੈਗੀ ਬਾਈ।
ਫੈਟ ਫੂਡ ਜਰਸੀਆਂ ਦੀ ਵਧੀਆ ਆਉਂਦੀ ਹੈ, ਦੁੱਧ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਹੈ ਕਿ ਯਾਰ ਜਰਸੀ ਲੈਣੀ, ਜਰਸੀ ਲੈਣੀ। ਸੀਲ ਲੈਣੀ, ਭਾਵੇਂ ਜਵਾਕ ਚੋਈ ਜਾਣ, ਪੀੜ੍ਹੀ ਡਾਹ ਕੇ, ਮੰਜਾ ਡਾਹ ਕੇ ਚੋ ਲੈਣ ਭਾਵੇਂ। ਵੀਡੀਓ ਬਣਾ ਰਹੇ ਆ 11-12 ਕੁ ਵਜੇ ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਭਰ ਲੈਣਾ। ਦੁੱਧ ਬੋਲੇ ਨਾਲ ਜਿੰਨਾ ਦੱਸਿਆ ਨੈਟ ਤਿਆਰ ਹੈ। ਕਿੰਨੇ ਦੀ ਬਾਈ?
ਇਹ 55 ਚੋਂ ਮਾਣ ਤਾਣ ਕਰ ਦਾਂਗੇ।
ਲਓ ਜੀ, 55 ਚੋਂ ਮਾਣ ਤਾਣ ਹੋ ਜੂ। 16-17 ਤਾਂ ਬਾਈ ਕਹਿੰਦਾ ਨਾਰਮਲ ਹੀ ਪਿਆ ਜੂ, ਬਾਕੀ ਅਗਲੇ ਦੀ ਸੇਵਾ, ਜੇ ਕੋਈ ਵੱਧ ਸੇਵਾ ਕਰ ਲੂ, ਹੋ ਸਕਦਾ ਕਿਲੋ ਵੱਧ ਪਿਆ ਜੇ। ਅੱਜ 14 ਕਿਲੋ ਰੈਡੀ ਆ, 5 ਦਿਨਾਂ ਦੀ ਸੂਈ, ਦੂਜਾ ਸੂਆ, ਚਾਰੂ ਚੂਰੂ ਫੁੱਲ ਹੈ, ਕੁੱਖ ਜਮਾਂ ਚੱਕੀ ਆ, ਰੱਜੀ ਆ, ਪੱਠਿਆਂ ਨਾਲ ਗਾਲਾ ਕਰੀ ਜਾਂਦੀ ਆ। 2 ਨੰਬਰ ਤੇ ਆ ਜਾ ਬਾਈ।
ਇਹਨੂੰ 10 ਦਿਨ ਹੋ ਗਏ ਸੂਈ ਨੂੰ ਬਾਈ।
ਜਿਹੜਾ ਚੋ ਲੈਣਾ।
13 ਕਿਲੋ ਆ ਬਾਈ।
ਕਿੰਨੇ ਦੀ?
ਇਹ 45 ਚੋਂ ਮਾਣ ਤਾਣ ਕਰ ਦਾਂਗੇ।
ਲਓ ਜੀ, 13 ਕਿਲੋ ਕੰਡੇ ਵਾਲਾ, 10 ਦਿਨਾਂ ਦੀ ਸੂਈ, ਮਗਰ ਵੱਛਾ, 2 ਕਿਲੋ ਦੁੱਧ ਹੋਰ ਵੱਧ ਜੂਗੀ, ਬਾਕੀ ਉਹ ਤੁਹਾਡੀ ਸੇਵਾ। ਜੇ ਕਿਸੇ ਨੇ ਕੁਛ ਪਾਇਆ ਹੀ ਨਾ ਫਿਰ 13 ਕਿਲੋ ਹੈਗਾ ਨੇ, 3 ਕਿਲੋ ਵੀ ਨਹੀਂ ਦੇਣਾ।
ਤੇ ਵੈੜ ਵਧੂਗੀ ਜ਼ਰੂਰ ਬਾਈ, ਥੋੜੀ ਜਿਹੀ ਆਈ ਹੋਏ ਜੇ ਘਰੋਂ ਆ ਤੇ ਠੰਡੀ ਸੀਲ ਦਾ ਭਾਵੇਂ ਜੇ।
ਹਾਂ ਠੀਕ ਹੈ, ਆਈ ਬਾਈ ਕਹਿੰਦਾ ਉਹ ਜੇ ਘਰੋਂ ਆ ਘੱਟ ਸੇਵਾ ਵਾਲੇ। ਥਣ ਸੋਹਣੇ ਆ, ਮੋਟਾ ਮੋਟਾ ਥਣ ਆ, 13 ਕਿਲੋ ਰੈਡੀ ਆ, 15-16 ਕਿਲੋ ਪਿਆ ਜੂ। ਸਹੀ ਮਾਇਨੇ ਪਸ਼ੂ 14-15 ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। 10 ਦਿਨਾਂ ਦੀ ਸੂਈ ਆ, ਕਣ ਇਹਦਾ ਇੱਕ ਅੱਧੇ ਦਿਨ ਚ ਚੱਲ ਪਊਗਾ ਤੇ ਦੁੱਧ 2-3 ਕਿਲੋ ਆਰਾਮ ਨਾਲ ਵਧਾ ਦੂ। ਅੱਜ 13 ਕਿਲੋ ਕੰਡੇ ਵਾਲਾ, ਤੋਕੜਾਂ ਵਾਲਾ ਭਾਅ 45 ਦੀ, 45 ਚੋਂ ਮਾਣ ਤਾਨ ਕਰ ਦੂ ਬਾਈ ਕਹਿੰਦਾ।
ਹਾਂ, 45 ਚੋਂ ਮਾਣ।
ਦੂਜਾ ਸੂਆ, ਤਾਜੀ ਸੂਈ ਸਵਾਈ, 45 ਚੋਂ ਮਾਣ ਤਾਨ ਹੋ ਜੂ। 13 ਕਿਲੋ ਕੰਡੇ ਦੇ ਨਾਪ ਲਿਓ ਦੁੱਧ।
16-17 ਪਿਆ ਜੂ। 3 ਨੰਬਰ ਬਾਈ।
ਇਹ ਗੱਭਣ ਆ ਬਾਈ।
ਕਿੰਨੇ ਕੁ ਦਿਨ ਲੈ ਜੂ?
8 ਤਰੀਕ ਨੂੰ ਦਿਨ ਪੂਰੇ ਆ ਇਹਦੇ ਬਾਈ।
8 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਕੱਲ ਦਾ ਦਿਨ ਰਹਿ ਗਿਆ, ਪਰਸੋਂ ਨਵਾਂ ਸਾਲ ਚੜ ਜਾਣਾ ਤੇ ਉਹ 8 ਦਿਨ ਹੀ ਪਏ ਆ। 8-9 ਦਿਨਾਂ ਦੇ ਵਿੱਚ ਵਿੱਚ ਸੂਪੂ। ਦੁੱਧ ਕਿੰਨਾ ਕੁ ਪਿਆ ਜੂ?
ਉਹ ਤਾਂ ਬਾਈ 14 ਕਿਲੋ ਪਿਆਉਣ ਦਾ ਹੱਕ ਹੈ।
ਦੋਸਤੋ, ਇਹਦੇ ਵਰਗੀ ਇਹ ਆ, ਇਹਦੇ ਥੱਲੇ 14 ਕਿਲੋ ਬੌਲਾ ਤਿਆਰ ਆ ਤੇ 14 ਕਿਲੋ ਬਾਈ ਕਹਿੰਦਾ ਪਿਆਉਣ ਦਾ ਹੱਕ ਆ ਇਹਨੂੰ ਵੀ।
ਵੈੜ ਹਜੇ ਕੱਚੀ ਕੱਚੀ ਆ ਬਾਈ।
ਵੈੜ ਕੱਚੀ ਕੱਚੀ ਆ, 7-8 ਦਿਨਾਂ ਦੀ। ਵਲ ਢਿੱਲਾਂ ਬਹੁਤ ਪਈਆਂ, ਜਿੱਦਣ ਤਿਆਰ ਹੋ ਜਾਂਦੀ ਆ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਇਹ ਵੀ ਜਰਸੀ ਬਰੀਡ ਦੀ ਫੁੱਲ ਜਾਤ ਵਾਲੀ ਵੱਛੀ ਆ। ਕਿੰਨੇ ਦੀ ਅੱਜ ਕੱਚੀ ਕੱਚੀ?
ਇਹ 48 ਦੇ ਦਾਂਗੇ।
ਸੀਲ ਸਾਊ। ਲਓ ਜੀ, ਬਾਈ ਕਹਿੰਦਾ ਜਿਵੇਂ
ਬਾਕੀ ਉਹਨਾਂ ਨੇ ਵੱਛੀ ਵਾਲਾ ਟੀਕਾ ਭਰਾਇਆ ਬਾਈ, ਦੱਸਿਆ ਵਾ।
ਠੀਕ ਹੈ।
ਕਿਸਮਤ ਆ ਬਾਕੀ।
ਹਾਂ, ਲਓ ਜੀ, ਬਾਈ ਕਹਿੰਦਾ ਵੱਛੀ ਵਾਲਾ ਟੀਕਾ ਭਰਾਇਆ ਵਾ ਤੇ ਜੇ ਕਿਤੇ ਬੱਚਾ ਵੱਛੀ ਦੇਗੀ, ਵਧੀਆ ਗੱਲ ਆ, ਆਉਂਦੇ ਸੂਏ ਨੂੰ ਮਗਰ ਵਹਿੜ ਰਲ ਜੂਗੀ।
ਉਹਨੇ ਸਪੈਸ਼ਲ ਵੱਛੀ ਵਾਲਾ ਟੀਕਾ ਭਰਾਇਆ। ਝੋਲੀ ਝਾਲੀ ਬਹੁਤ ਕੱਢੀ।
ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਕੱਲੀ ਕੱਚੀ ਕੱਚੀ ਆ। 14-15 ਕਿਲੋ ਖੁੱਲਾ ਦੁੱਧ ਪਿਆ ਜੂ। ਦੇ ਦੇਣੀ ਆ ਇਹ 48,000 ਦੀ।
48 ਦੀ।
ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਦੋਸਤੋ, ਜਮਾਂ ਜਾਇਜ਼ ਜੇ ਭਾਅ, ਦੋ ਤਾਜ਼ੀਆਂ ਸੂਈਆਂ ਆ, ਗੱਭਣ, 48,000 ਜਮਾਂ ਜਾਇਜ਼ ਭਾਅ। ਜਿੱਦਣ ਤਿਆਰ ਹੋ ਜਾਂਦੀ ਆ ਜਾਂ ਸੂ ਪੈਂਦੀ ਆ, ਇਹੀ 57-58 ਹਜ਼ਾਰ ਦੀ ਦੇਣੀ ਆ, ਜਿਹਤੋਂ ਮਰਜ਼ੀ ਲੈ ਲਿਓ। ਅੱਜ ਕੱਚੀ ਆ 7-8 ਦਿਨਾਂ ਦੀ ਤੇ ਅੱਜ ਭਾਅ 10,000 ਘੱਟ ਆ, 48 ਦੀ ਦੇ ਦੇਣੀ ਆ। ਤੇ 7-8 ਦਿਨਾਂ 'ਚ 10,000 ਕਿੱਥੇ ਖਾ ਜੂ? ਉਹੀ ਅਗਲਾ ਘਰੇ ਜਾ ਕੇ ਇੱਕ ਗੱਟਾ ਫੀਡ ਦਾ ਲਿਆਵੇ।
4 ਦਿਨ ਸਾਂਭ ਲਿਆ ਬਾਈ।
ਹਾਂ, 4 ਦਿਨ ਸਾਂਭ ਲਏ ਇਹਨੂੰ, ਜਿਹੜਾ ਤਿਆਰ ਪਸ਼ੂ ਨੂੰ ਪਾਉਣੇ ਆ। 4-5 ਦਿਨ, ਹਫਤਾ ਹੁਣ ਖਾ ਜੂਗੀ, ਜਿਹੜਾ ਉੱਤੇ ਅੱਧਾ ਗੱਟਾ ਵੱਧ ਗਿਆ ਉਹ ਸੂਈ ਤੋਂ ਬਾਅਦ ਵੀ 10 ਦਿਨ ਚੱਲ ਜਾਂਦਾ ਹੁੰਦਾ, ਉਹੀ ਦੁੱਧ ਵੱਧ ਪਿਆ ਜੂ, ਨਾਲੇ ਵਜਨ ਹੋਰ ਕਰ ਜੂਗੀ। ਫੋਨ ਨੰਬਰ ਸਕਰੀਨ ਤੇ। ਜਮਾਂ ਜਾਇਜ਼ ਭਾਅ, ਤਿੰਨ ਚੰਗੀਆਂ ਵਹਿੜਾਂ। ਜੇ ਕਿਸੇ ਨੇ ਸੂਈ ਸਵਾਈ ਲੈਣੀ ਆ, 14 ਕਿਲੋ ਤਿਆਰ ਆ, 5 ਦਿਨਾਂ ਦੀ ਸੂਈ ਆ, 16-17 ਕਿਲੋ ਖੁੱਲਾ ਪਿਆ ਜੂ। ਚਾਰੂ ਫੁੱਲ ਹੈ। ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਚਾਰੂ ਹੋਵੇ, ਖਾਣ ਪੀਣ ਦਾ ਖੁੱਲਾ ਹੋਵੇ। ਤੇ ਨਹੀਂ ਕਈ ਭੈਣ ਭਰਾ ਕਹਿੰਦੇ ਬਈ ਯਾਰ ਸਾਡੀ ਗਾਂ ਤਾਂ ਫਲਾਨੀ ਫੀਡ ਨਹੀਂ ਖਾਂਦੀ, ਲੇਟੀ ਵੀ ਨਹੀਂ ਖਾਂਦੀ। ਤੇ ਜਦੋਂ ਫੀਡ ਨਹੀਂ ਖਾਣੀ, ਲੇਟੀ ਨਹੀਂ ਖਾਣੀ, ਤੇ ਫਿਰ ਦੁੱਧ ਕਾਹਦਾ ਦੇਣਾ? ਦੁੱਧ ਤਾਂ ਉਹੀ ਪਸ਼ੂ ਨੇ ਦੇਣਾ ਜਿਹੜਾ ਪਸ਼ੂ ਫੀਡ ਵੀ ਖਾ ਜਾਂਦਾ, ਲੇਟੀ ਵੀ ਖਾ ਜਾਂਦਾ। ਤੇ ਜਦੋਂ 3-4 ਕਿਲੋ ਲੇਟੀ ਖਾਧੀ ਹੋਈ ਤੇ ਆਪੇ ਦੁੱਧ ਦੀ ਬਾਲਟੀ ਭਰਨੀ ਹੈ ਪਸ਼ੂ ਨੇ। ਤੇ ਬਾਈ ਕਹਿੰਦਾ ਕੁਛ ਮਰਜ਼ੀ ਪਾ ਦਿਓ, ਚਾਰੂ ਫੁੱਲ ਵਹਿੜਾਂ ਤੇ ਵਧੀਆ ਸਿਆਲੋ ਸਿਆਲ ਖੁੱਲਾ ਦੁੱਧ ਪਿਆ ਦੇਣਗੀਆਂ, ਜਮਾਂ ਜਾਇਜ਼ ਭਾਅ। ਸਤਿ ਸ਼੍ਰੀ ਅਕਾਲ।